ਐਤਵਾਰ ਨੂੰ ਯਮਨ ਦੇ ਤਟਵਰਤੀ ਪਾਣੀਆਂ ਵਿੱਚ ਇੱਕ ਕਿਸ਼ਤੀ ਪਲਟ ਗਈ। ਸੰਯੁਕਤ ਰਾਸ਼ਟਰ ਪ੍ਰਵਾਸ ਏਜੰਸੀ ਨੇ ਕਿਹਾ ਕਿ ਕਿਸ਼ਤੀ ਹਾਦਸੇ ਵਿੱਚ ਅਠਾਹਠ ਅਫਰੀਕੀ ਪ੍ਰਵਾਸੀਆਂ ਦੀ ਮੌਤ ਹੋ ਗਈ, ਚੁਹੱਤਰ ਹੋਰ ਲਾਪਤਾ ਹੋ ਗਏ ਨੇ। ਹਾਲਾਂਕਿ ਬਾਰਾਂ ਪ੍ਰਵਾਸੀਆਂ ਨੂੰ ਬਚਾ ਲਿਆ ਗਿਆ। ਇਹ ਦੁਖਾਂਤ ਯਮਨ ਦੇ ਤੱਟ ਤੇ ਜਹਾਜ਼ ਡੁੱਬਣ ਦੀ ਲੜੀ ਵਿੱਚ ਤਾਜ਼ਾ ਹੈ, ਜਿਸ ਵਿੱਚ ਸੈਂਕੜੇ ਅਫਰੀਕੀ ਪ੍ਰਵਾਸੀ ਮਾਰੇ ਗਏ ਨੇ, ਜੋ ਸੰਘਰਸ਼ ਤੇ ਗਰੀਬੀ ਤੋਂ ਭੱਜ ਰਹੇ ਸਨ ਤੇ ਅਮੀਰ ਖਾੜੀ ਅਰਬ ਦੇਸ਼ਾਂ ਤੱਕ ਪਹੁੰਚਣ ਦੀ ਉਮੀਦ ਕਰ ਰਹੇ ਸਨ। ਯਮਨ ਵਿੱਚ ਅੰਤਰਰਾਸ਼ਟਰੀ ਪ੍ਰਵਾਸ ਸੰਗਠਨ ਦੇ ਮੁਖੀ ਨੇ ਕਿਹਾ ਹੈ ਕਿ ਇੱਥੇ ਇੱਕ ਸੌ ਚੁਰੰਜਾ ਐਥੋਪੀਆਈ ਪ੍ਰਵਾਸੀਆਂ ਨੂੰ ਲੈ ਕੇ ਜਾ ਰਿਹਾ ਜਹਾਜ਼ ਐਤਵਾਰ ਸਵੇਰੇ ਡੁੱਬ ਗਿਆ ਤੇ ਉਹਨਾਂ ਨੇ ਕਿਹਾ ਹੈ ਕਿ ਜ਼ਿਲ੍ਹੇ ਵਿੱਚ ਚੁਰੰਜਾ ਪ੍ਰਵਾਸੀਆਂ ਦੀਆਂ ਲਾਸ਼ਾਂ ਵਹਿ ਕੇ ਆ ਗਈਆਂ ਨੇ ਤੇ ਹੋਰ ਚੌਦਾਂ ਮ੍ਰਿਤਕ ਪਾਏ ਗਏ ਨੇ। ਐਤਵਾਰ ਨੂੰ ਯਮਨ ਦੇ ਤਟਵਰਤੀ ਪਾਣੀਆਂ ਵਿੱਚ ਇੱਕ ਕਿਸ਼ਤੀ ਪਲਟ ਗਈ। ਸੰਯੁਕਤ ਰਾਸ਼ਟਰ ਪ੍ਰਵਾਸ ਏਜੰਸੀ ਨੇ ਕਿਹਾ ਕਿ ਕਿਸ਼ਤੀ ਹਾਦਸੇ ਵਿੱਚ ਅਠਾਹਠ ਅਫਰੀਕੀ ਪ੍ਰਵਾਸੀਆਂ ਦੀ ਮੌਤ ਹੋ ਗਈ, ਚੁਹੱਤਰ ਹੋਰ ਲਾਪਤਾ ਹੋ ਗਏ ਨੇ। ਹਾਲਾਂਕਿ ਬਾਰਾਂ ਪ੍ਰਵਾਸੀਆਂ ਨੂੰ ਬਚਾ ਲਿਆ ਗਿਆ। ਇਹ ਦੁਖਾਂਤ ਯਮਨ ਦੇ ਤੱਟ ਤੇ ਜਹਾਜ਼ ਡੁੱਬਣ ਦੀ ਲੜੀ ਵਿੱਚ ਤਾਜ਼ਾ ਹੈ, ਜਿਸ ਵਿੱਚ ਸੈਂਕੜੇ ਅਫਰੀਕੀ ਪ੍ਰਵਾਸੀ ਮਾਰੇ ਗਏ ਨੇ, ਜੋ ਸੰਘਰਸ਼ ਤੇ ਗਰੀਬੀ ਤੋਂ ਭੱਜ ਰਹੇ ਸਨ ਤੇ ਅਮੀਰ ਖਾੜੀ ਅਰਬ ਦੇਸ਼ਾਂ ਤੱਕ ਪਹੁੰਚਣ ਦੀ ਉਮੀਦ ਕਰ ਰਹੇ ਸਨ। ਯਮਨ ਵਿੱਚ ਅੰਤਰਰਾਸ਼ਟਰੀ ਪ੍ਰਵਾਸ ਸੰਗਠਨ ਦੇ ਮੁਖੀ ਨੇ ਕਿਹਾ ਹੈ ਕਿ ਇੱਥੇ ਇੱਕ ਸੌ ਚੁਰੰਜਾ ਐਥੋਪੀਆਈ ਪ੍ਰਵਾਸੀਆਂ ਨੂੰ ਲੈ ਕੇ ਜਾ ਰਿਹਾ ਜਹਾਜ਼ ਐਤਵਾਰ ਸਵੇਰੇ ਡੁੱਬ ਗਿਆ ਤੇ ਉਹਨਾਂ ਨੇ ਕਿਹਾ ਹੈ ਕਿ ਜ਼ਿਲ੍ਹੇ ਵਿੱਚ ਚੁਰੰਜਾ ਪ੍ਰਵਾਸੀਆਂ ਦੀਆਂ ਲਾਸ਼ਾਂ ਵਹਿ ਕੇ ਆ ਗਈਆਂ ਨੇ ਤੇ ਹੋਰ ਚੌਦਾਂ ਮ੍ਰਿਤਕ ਪਾਏ ਗਏ ਨੇ। ਐਤਵਾਰ ਨੂੰ ਯਮਨ ਦੇ ਤਟਵਰਤੀ ਪਾਣੀਆਂ ਵਿੱਚ ਇੱਕ ਕਿਸ਼ਤੀ ਪਲਟ ਗਈ। ਸੰਯੁਕਤ ਰਾਸ਼ਟਰ ਪ੍ਰਵਾਸ ਏਜੰਸੀ ਨੇ ਕਿਹਾ ਕਿ ਕਿਸ਼ਤੀ ਹਾਦਸੇ ਵਿੱਚ ਅਠਾਹਠ ਅਫਰੀਕੀ ਪ੍ਰਵਾਸੀਆਂ ਦੀ ਮੌਤ ਹੋ ਗਈ, ਚੁਹੱਤਰ ਹੋਰ ਲਾਪਤਾ ਹੋ ਗਏ ਨੇ। ਹਾਲਾਂਕਿ ਬਾਰਾਂ ਪ੍ਰਵਾਸੀਆਂ ਨੂੰ ਬਚਾ ਲਿਆ ਗਿਆ। ਇਹ ਦੁਖਾਂਤ ਯਮਨ ਦੇ ਤੱਟ ਤੇ ਜਹਾਜ਼ ਡੁੱਬਣ ਦੀ ਲੜੀ ਵਿੱਚ ਤਾਜ਼ਾ ਹੈ, ਜਿਸ ਵਿੱਚ ਸੈਂਕੜੇ ਅਫਰੀਕੀ ਪ੍ਰਵਾਸੀ ਮਾਰੇ ਗਏ ਨੇ, ਜੋ ਸੰਘਰਸ਼ ਤੇ ਗਰੀਬੀ ਤੋਂ ਭੱਜ ਰਹੇ ਸਨ ਤੇ ਅਮੀਰ ਖਾੜੀ ਅਰਬ ਦੇਸ਼ਾਂ ਤੱਕ ਪਹੁੰਚਣ ਦੀ ਉਮੀਦ ਕਰ ਰਹੇ ਸਨ। ਯਮਨ ਵਿੱਚ ਅੰਤਰਰਾਸ਼ਟਰੀ ਪ੍ਰਵਾਸ ਸੰਗਠਨ ਦੇ ਮੁਖੀ ਨੇ ਕਿਹਾ ਹੈ ਕਿ ਇੱਥੇ ਇੱਕ ਸੌ ਚੁਰੰਜਾ ਐਥੋਪੀਆਈ ਪ੍ਰਵਾਸੀਆਂ ਨੂੰ ਲੈ ਕੇ ਜਾ ਰਿਹਾ ਜਹਾਜ਼ ਐਤਵਾਰ ਸਵੇਰੇ ਡੁੱਬ ਗਿਆ ਤੇ ਉਹਨਾਂ ਨੇ ਕਿਹਾ ਹੈ ਕਿ ਜ਼ਿਲ੍ਹੇ ਵਿੱਚ ਚੁਰੰਜਾ ਪ੍ਰਵਾਸੀਆਂ ਦੀਆਂ ਲਾਸ਼ਾਂ ਵਹਿ ਕੇ ਆ ਗਈਆਂ ਨੇ ਤੇ ਹੋਰ ਚੌਦਾਂ ਮ੍ਰਿਤਕ ਪਾਏ ਗਏ ਨੇ। ਐਤਵਾਰ ਨੂੰ ਯਮਨ ਦੇ ਤਟਵਰਤੀ ਪਾਣੀਆਂ ਵਿੱਚ ਇੱਕ ਕਿਸ਼ਤੀ ਪਲਟ ਗਈ। ਸੰਯੁਕਤ ਰਾਸ਼ਟਰ ਪ੍ਰਵਾਸ ਏਜੰਸੀ ਨੇ ਕਿਹਾ ਕਿ ਕਿਸ਼ਤੀ ਹਾਦਸੇ ਵਿੱਚ ਅਠਾਹਠ ਅਫਰੀਕੀ ਪ੍ਰਵਾਸੀਆਂ ਦੀ ਮੌਤ ਹੋ ਗਈ, ਚੁਹੱਤਰ ਹੋਰ ਲਾਪਤਾ ਹੋ ਗਏ ਨੇ। ਹਾਲਾਂਕਿ ਬਾਰਾਂ ਪ੍ਰਵਾਸੀਆਂ ਨੂੰ ਬਚਾ ਲਿਆ ਗਿਆ। ਇਹ ਦੁਖਾਂਤ ਯਮਨ ਦੇ ਤੱਟ ਤੇ ਜਹਾਜ਼ ਡੁੱਬਣ ਦੀ ਲੜੀ ਵਿੱਚ ਤਾਜ਼ਾ ਹੈ, ਜਿਸ ਵਿੱਚ ਸੈਂਕੜੇ ਅਫਰੀਕੀ ਪ੍ਰਵਾਸੀ ਮਾਰੇ ਗਏ ਨੇ, ਜੋ ਸੰਘਰਸ਼ ਤੇ ਗਰੀਬੀ ਤੋਂ ਭੱਜ ਰਹੇ ਸਨ ਤੇ ਅਮੀਰ ਖਾੜੀ ਅਰਬ ਦੇਸ਼ਾਂ ਤੱਕ ਪਹੁੰਚਣ ਦੀ ਉਮੀਦ ਕਰ ਰਹੇ ਸਨ। ਯਮਨ ਵਿੱਚ ਅੰਤਰਰਾਸ਼ਟਰੀ ਪ੍ਰਵਾਸ ਸੰਗਠਨ ਦੇ ਮੁਖੀ ਨੇ ਕਿਹਾ ਹੈ ਕਿ ਇੱਥੇ ਇੱਕ ਸੌ ਚੁਰੰਜਾ ਐਥੋਪੀਆਈ ਪ੍ਰਵਾਸੀਆਂ ਨੂੰ ਲੈ ਕੇ ਜਾ ਰਿਹਾ ਜਹਾਜ਼ ਐਤਵਾਰ ਸਵੇਰੇ ਡੁੱਬ ਗਿਆ ਤੇ ਉਹਨਾਂ ਨੇ ਕਿਹਾ ਹੈ ਕਿ ਜ਼ਿਲ੍ਹੇ ਵਿੱਚ ਚੁਰੰਜਾ ਪ੍ਰਵਾਸੀਆਂ ਦੀਆਂ ਲਾਸ਼ਾਂ ਵਹਿ ਕੇ ਆ ਗਈਆਂ ਨੇ ਤੇ ਹੋਰ ਚੌਦਾਂ ਮ੍ਰਿਤਕ ਪਾਏ ਗਏ ਨੇ। ਐਤਵਾਰ ਨੂੰ ਯਮਨ ਦੇ ਤਟਵਰਤੀ ਪਾਣੀਆਂ ਵਿੱਚ ਇੱਕ ਕਿਸ਼ਤੀ ਪਲਟ ਗਈ। ਸੰਯੁਕਤ ਰਾਸ਼ਟਰ ਪ੍ਰਵਾਸ ਏਜੰਸੀ ਨੇ ਕਿਹਾ ਕਿ ਕਿਸ਼ਤੀ ਹਾਦਸੇ ਵਿੱਚ ਅਠਾਹਠ ਅਫਰੀਕੀ ਪ੍ਰਵਾਸੀਆਂ ਦੀ ਮੌਤ ਹੋ ਗਈ, ਚੁਹੱਤਰ ਹੋਰ ਲਾਪਤਾ ਹੋ ਗਏ ਨੇ।
ਹਾਲਾਂਕਿ ਬਾਰਾਂ ਪ੍ਰਵਾਸੀਆਂ ਨੂੰ ਬਚਾ ਲਿਆ ਗਿਆ। ਇਹ ਦੁਖਾਂਤ ਯਮਨ ਦੇ ਤੱਟ ਤੇ ਜਹਾਜ਼ ਡੁੱਬਣ ਦੀ ਲੜੀ ਵਿੱਚ ਤਾਜ਼ਾ ਹੈ, ਜਿਸ ਵਿੱਚ ਸੈਂਕੜੇ ਅਫਰੀਕੀ ਪ੍ਰਵਾਸੀ ਮਾਰੇ ਗਏ ਨੇ, ਜੋ ਸੰਘਰਸ਼ ਤੇ ਗਰੀਬੀ ਤੋਂ ਭੱਜ ਰਹੇ ਸਨ ਤੇ ਅਮੀਰ ਖਾੜੀ ਅਰਬ ਦੇਸ਼ਾਂ ਤੱਕ ਪਹੁੰਚਣ ਦੀ ਉਮੀਦ ਕਰ ਰਹੇ ਸਨ। ਯਮਨ ਵਿੱਚ ਅੰਤਰਰਾਸ਼ਟਰੀ ਪ੍ਰਵਾਸ ਸੰਗਠਨ ਦੇ ਮੁਖੀ ਨੇ ਕਿਹਾ ਹੈ ਕਿ ਇੱਥੇ ਇੱਕ ਸੌ ਚੁਰੰਜਾ ਐਥੋਪੀਆਈ ਪ੍ਰਵਾਸੀਆਂ ਨੂੰ ਲੈ ਕੇ ਜਾ ਰਿਹਾ ਜਹਾਜ਼ ਐਤਵਾਰ ਸਵੇਰੇ ਡੁੱਬ ਗਿਆ ਤੇ ਉਹਨਾਂ ਨੇ ਕਿਹਾ ਹੈ ਕਿ ਜ਼ਿਲ੍ਹੇ ਵਿੱਚ ਚੁਰੰਜਾ ਪ੍ਰਵਾਸੀਆਂ ਦੀਆਂ ਲਾਸ਼ਾਂ ਵਹਿ ਕੇ ਆ ਗਈਆਂ ਨੇ ਤੇ ਹੋਰ ਚੌਦਾਂ ਮ੍ਰਿਤਕ ਪਾਏ ਗਏ ਨੇ।